ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਤਾਂ ਜਦੋਂ ਵਾਇਆ ਬਾਜਾਖਾਨਾ ਲੰਘੀਏ ਤਾਂ ਬਰਗਾੜੀ ਸੜਕ ਦੇ ਉੱਤੇ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਮਿਹਨਤ ਮਜ਼ਦੂਰੀ ਕਰਦੇ ਆ ਵੀ ਇਹ ਝੋਟੀਆਂ ਲਿਆਉਂਦੇ ਆ ਅਸਰ, ਤੇ ਬਹੁਤ ਸੋਹਣੀਆਂ ਝੋਟੀਆਂ ਇੱਥੇ ਆਉਂਦੀਆਂ ਵਿਕਰੀ ਵਾਲੀਆਂ। ਪਿਛਲੀ ਵੀਡੀਓ 'ਚ ਤਾਂ ਨਗੀਨੇ ਹੀ ਸੀ ਤੇ ਇਸ ਵਾਰ ਵੀ ਸੋਹਣੀਆਂ ਝੋਟੀਆਂ। ਬਾਕੀ ਜਿਹਨੇ ਪੈਸੇ ਲਾਉਣੇ ਆ, ਜਚਣਾ ਪਸ਼ੂ ਉਹਨੂੰ ਜ਼ਿਆਦਾ ਜ਼ਰੂਰੀ ਹੁੰਦਾ। ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ, ਤੁਸੀਂ ਜਿਹੜਾ ਮਰਜ਼ੀ ਨਗ ਇਹਨਾਂ 'ਚੋਂ ਖਰੀਦ ਲਿਓ, ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰਦੇ ਹਾਂ ਇਸ ਸਾਈਡ ਦੇ ਉੱਤੇ ਜਿਹੜੀ ਪਹਿਲੀ ਝੋਟੀ ਹੈ ਇਸੇ ਤੋਂ, ਉਸ ਤੋਂ ਬਾਅਦ 'ਚ ਦੋ ਨਗ ਹੋਰ ਦਿਖਾਊਂ। ਪੁੰਨੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਪਿਛਲੀ ਵਾਰ ਚੰਗੀਆਂ ਵੇਖੀਆਂ ਝੋਟੀਆਂ ਤੈਨੂੰ ਬਹੁਤ ਫੋਨ ਆਏ।
ਹਾਂ ਹਾਂ, ਚੰਗੀਆਂ, ਬਹੁਤ ਫੋਨ ਆਏ ਆ ਜੀ।
ਠੀਕ ਹੈ। ਅੱਛਾ, ਅੱਜ ਤਿੰਨ ਨਗ ਹੋਰ ਹੈ। ਪਹਿਲੇ ਨੰਬਰ ਤੇ ਝੋਟੀ ਦੰਦੋਂ ਕਿਵੇਂ?
ਦੰਦੋਂ ਖੀਰੀ ਹੈ ਜੀ, ਪੌਣੇ ਕੁ ਦੋ ਸਾਲਾਂ ਦੀ ਹੈ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਛੱਤੀ ਹਜ਼ਾਰ ਰੁਪਈਆ ਜੀ।
ਖੋਲੀ ਨੂੰ। ਸੋ ਦੋਸਤੋ, ਦੰਦੋਂ ਇਹ ਖੀਰੀ ਹੈ, ਉਮਰ ਇੱਕ ਅੰਦਾਜ਼ਾ ਹੈ। ਮੇਨ ਦੰਦੋਂ ਖੀਰੀ ਮੰਨ ਕੇ ਚੱਲੋ ਤੇ ਖੀਰੀ ਦੇ ਹਿਸਾਬ ਤੇ ਦੀ ਉਮਰ ਦੀ ਜੱਜਮੈਂਟ ਤੁਸੀਂ ਕਰੋਗੇ। ਸਿੰਗ ਕੁੰਡਾ ਦਿਸਦਾ ਉਰਲੇ ਪਾਸੇ ਦਾ ਬਿਲਕੁਲ ਹੀ ਨਾਲ, ਪਰਲੇ ਪਾਸੇ ਦਾ ਸਿੰਗ ਵੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ, ਉਹ ਵੀ ਨਾਲ ਹੀ ਮੁੜਿਆ ਹੋਇਆ। ਢਾਂਚਾ ਇਹਦਾ, ਹਾਈਟ ਚੰਗੀ ਹੈ ਦੋਸਤੋ, ਉਮਰ ਦੇ ਹਿਸਾਬ ਤੇ ਖੀਰੀ ਦੇ ਹਿਸਾਬ ਤੇ ਅਜੇ ਵਧੂ ਫੁੱਲੂਗੀ ਹੋਰ। ਇਸ ਸਾਈਡ ਦਾ ਵੀ ਸਿੰਗ ਛੋਟਾ, ਸਿੰਗ ਦੋਨੇ ਹੀ ਛੋਟੇ ਆ। ਬਾਕੀ ਥਣ ਦੇਖਣ ਦੀ ਕੋਸ਼ਿਸ਼ ਕਰਾਂਗੇ ਜੇ ਇਹਨੇ ਦਿਖਾ ਲਏ ਤਾਂ। ਦੋ ਝੋਟੀਆਂ ਹੋਰ ਉਦੋਂ ਬਾਅਦ ਦਿਖਾਉਣੀਆਂ। ਵਿਚਾਲੜੀ ਝੋਟੀ ਤਾਂ ਤੁਸੀਂ ਦੇਖੋਗੇ ਢਾਂਚੇ ਦੀ ਬਣਾਵਟ ਜਿਹੜੀ ਮੈਂ ਖੜੀ ਦੀ ਬਹੁਤ ਸੋਹਣੀ ਦਿਸੀ ਜਾਂਦੀ ਹੈ। ਇਹਨੇ ਥਣ ਐਵੇਂ ਦਿਖਾਉਣੇ ਨਹੀਂ, ਚਾਰ ਹੀ ਥਣ ਪੁੰਨੂ ਬਸ।
ਹਾਂ ਹਾਂ, ਚਾਰ ਗਰੰਟੀ ਹੈ ਜੀ।
ਓਕੇ,
ਥਣ ਵੀ ਪੂਰਾ ਬਿੱਥੀ ਤੇ ਹੋਊਗਾ। ਹੋਰ ਦੱਸੋ।
ਠੀਕ ਹੈ। ਜਿਹੜੀ ਇਹ ਦੋ ਨੰਬਰ ਤੇ ਝੋਟੀ
ਇਹ ਸਵਾ ਕੁ ਦੋ ਸਾਲ ਦੀ ਹੈ ਜੀ।
ਦੰਦੋਂ ਕਿਵੇਂ ਹੈ?
ਦੰਦੋਂ ਹਜੇ ਦੋ ਦੇ ਮਾੜੇ ਮਾੜੇ ਚੱਕੇ ਹੈ, ਖੀਰਿਆਂ ਵਰਗੀ।
ਦੋਂਦੇ ਚੱਕਣੇ ਸ਼ੁਰੂ ਕਰਤੇ ਆ।
ਹਾਂ ਹਾਂ, ਕਰ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਖੋਲੀ। ਸੋ ਦੋਸਤੋ, ਇਹ ਦੋ ਦੰਦ ਹੋ ਗਈ ਹੈ, ਚੱਕਣੇ ਸ਼ੁਰੂ ਕੀਤੇ ਆ, ਮਤਲਬ ਹਜੇ ਹੁਣ ਦੋਂਦੀ ਹੋਈ ਹੋਊਗੀ, ਦੰਦ ਤੁਸੀਂ ਦੇਖੋਗੇ ਆ ਕੇ। ਇਹਦਾ ਬਣਾ ਢਾਂਚੇ ਦੀ ਬਣਾਵਟ ਬੜੀ ਜ਼ਬਰਦਸਤ ਆ, ਬਹੁਤ ਸੋਹਣੀ ਦਿਸਦੀ ਹੈ। ਇਹਦਾ ਵੀ ਸਿੰਗ ਬਿਲਕੁਲ ਛੋਟਾ ਹੈ। ਇਹ ਝੋਟੀਆਂ ਇਦਾਂ ਦੀਆਂ ਆ ਵੀ ਇਹ ਸਾਉਣ ਭਾਦੋਂ ਮਹੀਨਿਆਂ ਦੇ ਵਿੱਚ ਆਮ ਤੌਰ ਤੇ ਬਜ਼ੁਰਗ ਕਹਿੰਦੇ ਆ ਵੀ ਜਿਹੜਾ ਉਹ ਮੱਝਾਂ ਜਿਹੜੀਆਂ ਉਹ ਨਵੇਂ ਦੁੱਧ ਹੋ ਜਾਂਦੀਆਂ, ਤਾਂ ਇਹ ਉਸੇ ਰੁੱਤ ਦੇ ਵਿੱਚ ਗੱਭਣ ਹੋਣ ਵਾਲੀਆਂ। ਇੱਕ ਸਾਲ 'ਚ ਤੁਹਾਨੂੰ ਕਮਾਈ ਦੇਣਗੀਆਂ ਜਿਹੜਾ ਵੀਰ ਖਰੀਦੂਗਾ। ਬਾਕੀ ਰੇਟ ਤੁਹਾਨੂੰ ਜਚਣੇ ਚਾਹੀਦੇ ਆ, ਢਾਂਚੇ ਤੁਸੀਂ ਦੇਖੋਗੇ, ਪਰ ਬਹੁਤ ਸੋਹਣੀ ਝੋਟੀ ਤੁਹਾਨੂੰ ਦਿਖਾ ਰਹੇ। ਬਣਾਵਟ ਦੇਖੋ ਇਹਦੀ, ਸਿੰਗ ਕੁੰਡਿਆਂ ਦੀ ਆ ਬਿਲਕੁਲ ਖੁੱਲੀ ਡੁੱਲੀ ਝੋਟੀ ਦੋਸਤੋ। ਉਸ ਤੋਂ ਵੀ ਜਿਹੜੇ ਹਿਸਾਬ ਤੇ ਮੱਝਾਂ ਦੇ ਰੇਟ ਵੱਧ ਰਹੇ ਆ ਤਾਂ ਚੰਗੀ ਕੀਮਤ ਦੀਆਂ ਮੱਝਾਂ ਤਿਆਰ ਹੋਣਗੀਆਂ ਆਉਣ ਵਾਲੇ ਟਾਈਮ 'ਚ। ਇਹਦੀ ਬਣਾਵਟ ਤੁਸੀਂ ਵੀ ਦੇਖ ਰਹੇ ਹੋਵੋਗੇ ਤੇ ਬੜੀ ਮਨ ਨੂੰ ਲੱਗਦੀ ਹੈ। ਥਣ ਚਾਰ ਹੀ ਦਿਸਦੇ ਆ ਦੋਸਤੋ। ਬਾਕੀ ਇਹ ਸ਼ਾਇਦ ਦਿਖਾ ਵੀ ਲਵੇ ਥਣ, ਕਿਉਂਕਿ ਪਸ਼ੂ ਥੋੜ੍ਹਾ ਜਿਹਾ ਕਈ ਵਾਰਾਂ ਖਰੀਦਿਆ ਤਾਜ਼ਾ ਹੀ ਹੁੰਦਾ ਤਾਂ ਉਹਦੇ ਕਰਕੇ ਓਪਰਾ ਮਨਾਈ ਜਾਂਦਾ।
ਹਾਂ ਹਾਂ ਦਿਖਾ ਇਹਦਾ ਸੀਲ ਬਹੁਤ।
ਕਈ ਪਸ਼ੂਆਂ ਨੂੰ ਕੋਈ ਦਿਹਾੜੀ ਡੰਗ ਹੋ ਗਿਆ ਹੁੰਦਾ, ਫਿਰ ਉਹ ਟਿਕ ਜਾਂਦਾ। ਦੇਖ ਸਕਦੇ ਹੋ ਥਣ ਬਿੱਥੀ ਦੇ ਉੱਤੇ ਹੈ, ਜਿੰਨੀ ਉੱਤੋਂ ਸੋਹਣੀ ਉਨੀ ਥੱਲੋਂ ਵੀ ਸੋਹਣੀ ਹੈ। ਇੱਕ ਹੋਰ ਝੋਟੀ ਤੋਂ ਬਾਅਦ ਤੁਹਾਨੂੰ ਦਿਖਾਉਣਾ, ਕੁੰਡੇ ਸਿੰਗਾਂ ਦੀ ਹੈ। ਉਹਨੂੰ ਇਹ ਦੰਦੋਂ ਕਿਵੇਂ ਬਈ?
ਇਹ ਵੀ ਦੋਂਦ ਦੇ ਚੱਕਦੀ ਹੈ ਜੀ, ਸਵਾ ਕੁ ਦੋ ਸਾਲ ਦੀ ਹੈ।
ਇਹਦਾ ਰੇਟ ਕੀ ਰਹਿਣਾ?
ਇਹਦਾ ਛਿਆਲੀ ਹਜ਼ਾਰ ਰੁਪਈਆ ਜੀ।
ਤੋਰੀ ਰੇਟ ਛਿਆਲੀ ਹਜ਼ਾਰ ਹੈ ਤੇ ਦੋਂਦ ਦੇ ਦੰਦ ਚੱਕਦੀ ਹੈ, ਇਹ ਵੀ ਦੋਂਦੀ ਹੋ ਗਈ ਹੈ। ਛੋਟਾ ਸਿੰਗ ਬਿਲਕੁਲ ਹੀ ਨਾਲ ਜੁੜਿਆ ਹੋਇਆ ਇਹਦਾ ਵੀ। ਇਹਦਾ ਸਟਰਕਚਰ ਤੁਸੀਂ ਵੀਡੀਓ ਦੇ ਵਿੱਚੋਂ ਆਪ ਜੱਜਮੈਂਟ ਕਰ ਲਿਓ ਜੇ ਤੁਹਾਡੇ ਸਾਹਮਣੇ ਆ ਜਿੱਦਾਂ ਦਾ ਇਹ ਨਗ। ਤੇ ਇਹਦੀ ਕੀਮਤ ਛਿਆਲੀ ਹਜ਼ਾਰ ਰੱਖੀ ਹੈ ਬਾਈ ਨੇ।
ਸਿੰਗ ਬਹੁਤ ਸੋਹਣਾ ਮੁੜਿਆ ਨੀਲੀ।
ਸਿੰਗ ਇਹਦਾ ਸੋਹਣਾ, ਬਾਕੀ ਜੋ ਬਣਾਵਟ ਆ ਉਹ ਵੀਡੀਓ 'ਚੋਂ ਦੇਖ ਲਓ। ਸੋ ਇਹਦਾ ਰੇਟ ਛਿਆਲੀ ਹਜ਼ਾਰ ਹੈ। ਥਣ ਇਹਦੇ ਵੀ ਜਿਹੜੇ ਉਹ ਚਾਰ ਹੀ ਦਿਸਦੇ ਆ।
ਹਾਂ ਹਾਂ ਥਣ ਚਾਰ ਚਾਰ ਹੀ ਹੈ ਜੀ। ਹਾਂ
ਠੀਕ ਹੈ,
ਹਾਂ ਹਾਂ।
ਠੀਕ ਹੈ। ਸੋ ਇਹ ਦੱਸੋ ਨਗ ਅੱਜ ਦੀ ਵੀਡੀਓ ਦੇ ਤਿੰਨ ਵਿਕਰੀ ਵਾਲੇ ਸੀ। ਕੀਮਤ ਸਾਰਿਆਂ ਦੀ ਵੀਡੀਓ 'ਚ ਹੈ, ਤੁਸੀਂ ਜੱਚਦਾ ਪਸ਼ੂ ਖਰੀਦੋਗੇ। ਧੰਨਵਾਦ ਵੀਡੀਓ ਦੇਖਣ ਲਈ।